ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰਪਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣਾ ਵਾਰੋ ਵਾਰੀ। ਦਲ ਪੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਸੂਰਾ ਸੋ ਪਹਿਚਾਨੀਐ ਜ਼ੋ ਲਰੇ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ।
ਰਾਜ ਕਰੇਗਾ ਖਾਲਸਾ ਆਖੀ ਰਹੇ ਨ ਕੋਏ। ਖੁਆਰ ਹੋਏ ਸਭ ਬਿਲੈ ਗਏ, ਬੱਚੇ ਸ਼ਰਨ ਜੋ ਹੋਏ।
ਵਾਹਿਗੁਰੂ। ਭਾਰਤੀ ਹਕੂਮਤਾਂ ਨੇ ਟੈਂਕ ਚਾੜਤੇ ਜੀ ਤਖਤ ਅਕਾਲ ਤੇ, ਸਿੰਘ ਬਾਜਾਂ ਵਾਲੇ ਦੇ ਸ਼ਹੀਦ ਕਰਤੇ, ਸਿੱਖ ਜਿਉਂਦੇ ਜਾਲ ਤੇ। ਸਿੰਘ ਬਾਜਾਂ ਵਾਲੇ ਦੇ ਸ਼ਹੀਦ ਕਰਤੇ, ਸਿੱਖ ਜਿਉਂਦੇ ਜਾਲ ਤੇ।
ਸ਼ਹੀਦੀ ਦਿਨ ਪੰਜਵੇਂ ਗੁਰਾਂ ਦਾ ਚੁਣ ਕੇ ਆਏ ਸੀ ਕਮਾਂਡਰ। ਉਹ ਜੂਨ ਘੱਲੂਘਾਰਾ ਨੀ ਸਿੱਖਾਂ ਨੂੰ ਭੁੱਲਣਾ, ਉਹ ਖੂਨੀ ਨਾ ਨਵੰਬਰ ਚੁਰਾਸੀ ਵਾਲਾ ਘੱਲੂਘਾਰਾ ਨਹੀਂ ਉਹ ਭੁੱਲਣਾ, ਉਹ ਖੂਨੀ ਨਾ ਨਵੰਬਰ।
ਜੀ ਭਾਰਤੀ ਹਕੂਮਤਾਂ ਨੇ ਟੈਂਕ ਚਾੜਤੇ ਤਖਤ ਅਕਾਲ ਤੇ, ਸਿੰਘ ਬਾਜਾਂ ਵਾਲੇ ਦੇ ਸ਼ਹੀਦ ਕਰਤੇ, ਸਿੱਖ ਜਿਉਂਦੇ ਜਾਲ ਤੇ। ਸਿੰਘ ਬਾਜਾਂ ਵਾਲੇ ਦੇ ਸ਼ਹੀਦ ਕਰਤੇ, ਸਿੱਖ ਜਿਉਂਦੇ ਜਾਲ ਤੇ।
ਸ਼ਹੀਦੀ ਦਿਨ ਪੰਜਵੇਂ ਗੁਰਾਂ ਦਾ ਚੁਣ ਕੇ ਆਏ ਸੀ ਕਮਾਂਡਰ। ਉਹ ਜੂਨ ਘੱਲੂਘਾਰਾ ਨੀ ਸਿੱਖਾਂ ਨੂੰ ਭੁੱਲਣਾ, ਉਹ ਖੂਨੀ ਨਾ ਨਵੰਬਰ ਚੁਰਾਸੀ ਵਾਲਾ ਘੱਲੂਘਾਰਾ ਨਹੀਂ ਉਹ ਭੁੱਲਣਾ, ਉਹ ਖੂਨੀ ਨਾ ਨਵੰਬਰ।
ਉਹ ਲੱਤੋਂ ਫੜ ਬੱਚੇ ਪਟਕਾ ਤੇ ਰੋਂਦੀਆਂ ਜੀ ਹੋ, ਲੱਤੋਂ ਫੜ ਬੱਚੇ ਪੱਟ ਕਾਤੇ ਰੋਂਦੀਆਂ ਜੀ ਔਰਤਾਂ ਦੇ ਜਾਨਾਂ ਨੂੰ, ਪੱਗਾਂ ਨਾਲ ਹੱਥ ਬੰਨ ਸ਼ੂਟ ਕਰਤੇ ਜੀ ਬੁੱਢਿਆਂ ਜਵਾਨਾਂ ਨੂੰ, ਪੱਗਾਂ ਨਾਲ ਹੱਥ ਬੰਨ ਸ਼ੂਟ ਕਰਤੇ ਓ ਬੁੱਢਿਆਂ ਜਵਾਨਾਂ ਨੂੰ।
ਸੁੱਟ ਦੇਸੀ ਬੰਬ ਬੁੱਚੜਾ ਸਰਾਵਾਂ ਚ, ਉਹ ਸੰਗਤਾਂ ਸੀ ਅੰਦਰ। ਉਹ ਜੂਨ ਘੱਲੂਘਾਰਾ ਨੀ ਸਿੱਖਾਂ ਨੂੰ ਭੁੱਲਣਾ, ਉਹ ਖੂਨੀ ਨਾ ਨਵੰਬਰ ਚੁਰਾਸੀ ਵਾਲਾ ਘੱਲੂਘਾਰਾ ਨਹੀਂ ਓ ਭੁੱਲਣਾ, ਉਹ ਖੂਨੀ ਨਾ ਨਵੰਬਰ।
ਜੀ ਗਰਮੀ ਕਹਿਰਾਂ ਦੇ ਗੋਲਿਆਂ ਦੇ ਸੇਕਣੇ ਜੀ ਸਿੱਖ ਪੁੰਨ ਰੱਖਤੇ, ਖੂਨੀ ਨੀਰ ਸਰੋਵਰਾਂ ਦੇ ਵਿੱਚੋਂ ਪੀਵਦੇ ਓ ਮੁੜਕਾ ਸੀ ਚੱਖਦੇ, ਖੂਨੀ ਨੀਰ ਸਰੋਵਰਾਂ ਦੇ ਵਿੱਚੋਂ ਪੀਵਦੇ ਓ ਮੁੜਕਾ ਸੀ ਚੱਖਦੇ।
ਤਪਦੇ ਫਰਸ਼ ਤੇ ਤੜਫ ਮਰ ਗਏ ਸੀ ਖੌਫਨਾਕ ਮੰਜ਼ਰ। ਉਹ ਜੂਨ ਘੱਲੂਘਾਰਾ ਨਹੀਂ ਸਿੱਖਾਂ ਨੂੰ ਭੁੱਲਣਾ, ਉਹ ਖੂਨੀ ਨਾ ਨਵੰਬਰ। ਉਹ ਚੁਰਾਸੀ ਵਾਲਾ ਘੱਲੂਘਾਰਾ ਨਹੀਂ ਓ ਭੁੱਲਣਾ, ਉਹ ਖੂਨੀ ਨਾ ਨਵੰਬਰ।
ਜੀ ਹਜ਼ਾਰਾਂ ਇੱਕ ਇੰਦਰਾ ਦੇ ਵੱਟੇ ਸਾੜ ਤੇ ਜੀ ਕਰ ਫੂਕੇ ਪਲਾਂ ਚ, ਨਿਹੱਥੇ ਸਿੱਖ ਕਰੋ ਕਰੀ ਬਾਹਰ ਕੱਢ ਕੇ ਪਾਏ ਟੈਰ ਗਲਾਂ ਚ, ਵੀ ਦੋਸ਼ੇ ਸਿੱਖ ਕਰੋ ਕਰੀ ਬਾਹਰ ਕੱਢ ਕੇ ਪਾਏ ਟੈਰ ਗਲਾਂ ਚ।
ਹੱਸਦੇ ਤੇ ਵਸਦੇ ਜੋ ਕਰ ਸਿੱਖਾਂ ਦੇ ਸੀ ਬਣਾ ਤੇ ਖੰਡਰ। ਉਹ ਜੂਨ ਘੱਲੂਘਾਰਾ ਨਹੀਂ ਸਿੱਖਾਂ ਨੂੰ ਭੁੱਲਣਾ, ਉਹ ਖੂਨੀ ਨਾ ਨਵੰਬਰ। ਉਹ ਚੁਰਾਸੀ ਵਾਲਾ ਘੱਲੂਘਾਰਾ ਨਹੀਂ ਓ ਭੁੱਲਣਾ, ਉਹ ਖੂਨੀ ਨਾ ਨਵੰਬਰ।
ਜੀ ਨਸਲ ਕੁਸ਼ੀ ਕੀਤੀ ਸਾਰੀ ਗਿਣ ਮਿੱਥ ਕੇ ਸਰਕਾਰੀ ਸਾਜ਼ਿਸ਼ਾਂ, ਪੁਲਿਸ ਦਲ ਹੱਥ ਠੋਕੇ ਬਣ ਹੀ ਹੋ ਜਾਂਦੇ ਨੇ ਕੀਤੀਆਂ ਹਿਫਾਜ਼ਤਾਂ।
ਉਹ ਦਿੱਲੀ ਕਾਨਪੁਰ ਬੈ ਗੜੋ ਗੁੜਗਾਉਂ ਵੱਡੇ ਨਾਲ ਖੰਜਰ। ਉਹ ਜੂਨ ਘੱਲੂਘਾਰਾ ਨਹੀਂ ਸਿੱਖਾਂ ਨੂੰ ਭੁੱਲਣਾ, ਉਹ ਖੂਨੀ ਨਾ ਨਵੰਬਰ। ਚੁਰਾਸੀ ਵਾਲਾ ਘੱਲੂਘਾਰਾ ਨਹੀਂ ਓ ਭੁੱਲਣਾ, ਉਹ ਖੂਨੀ ਨਾ ਨਵੰਬਰ।
ਜੀ ਬੱਚੀਆਂ ਤੇ ਬੀਬੀਆਂ ਵੀ ਫੜ ਲੁੱਟੀਆਂ ਹੋ, ਬੱਚਿਆਂ ਤੇ ਬੀਬੀਆਂ ਵੀ ਫੜ ਲੁੱਟੀਆਂ ਦਿੱਲੀ ਦੇ ਕਰਿੰਦਿਆਂ, ਬਦਨੀਤੀ ਹਿੰਦ ਦੀ ਸਿੱਖਾਂ ਲਈ ਮੁੱਢ ਤੋਂ ਉਹ ਵੈਸ਼ੀ ਦਰਿੰਦਿਆਂ, ਬਦਨੀਤੀ ਹਿੰਦ ਦੀ ਸਿੱਖਾਂ ਲਈ ਮੁੱਢ ਤੋਂ ਉਹ ਵਹਿਸ਼ੀ ਦਰਿੰਦਿਆਂ।
ਅਜੀਤ ਸਿੰਘ ਜ਼ਖਮਾਂ ਤੇ ਲੂਣ ਪੁੱਕਦੇ, ਉਹ ਮੂੰਹ ਦੇ ਮਿੱਠੇ ਰੰਗਣ, ਜੂਨ ਘੱਲੂਘਾਰਾ ਨਹੀਂ ਸਿੱਖਾਂ ਨੂੰ
ਉੱਠਿਆ ਸੀ ਇੱਕ ਮਰਦ ਸੂਰਮਾ ਸ਼ੀਣੀ ਮਾਂ ਦਾ ਜਾਇਆ ਸੀ, ਗੁੜਤੀ ਲੈ ਕੇ ਗੈਰਤ ਵਾਲੀ ਮੱਤ ਨਾਲ ਟਕਰਾਇਆ ਸੀ, ਆ ਗੁੜਤੀ ਲੈ ਕੇ ਗੈਰਤ ਵਾਲੀ।
ਓ ਮੰਗਿਆ ਹੱਕ ਕਦੀ ਨਹੀਂ ਮਿਲਦੇ, ਉਹ ਹੱਥ ਪਾਇਆ ਤਲਵਾਰਾਂ ਨੂੰ, ਉਹ ਭਿੰਡਰਾਂ ਵਾਲੇ ਸੋਚੀ ਪਾਤਾ, ਓ ਵਕਤ ਦੀਆਂ ਸਰਕਾਰਾਂ ਨੂੰ, ਉਹ ਭਿੰਡਰਾਂ ਵਾਲੇ ਸੋਚੀ ਪਾਤਾ।
ਜੀ ਮਹਿਤੇ ਦੀ ਟਕਸਾਲ ਦਮਦਮੀ ਹੋ ਮਹਿਤੇ ਦੀ ਟਕਸਾਲ ਦਮਦਮੀ ਸਿਰ ਤੇ ਜ਼ਿੰਮੇਵਾਰੀ ਸੀ, ਨਿਤਨੇਮ ਗੁਰਬਾਣੀ ਪੜ੍ਹਦੇ, ਨਿਤਨੇਮ ਗੁਰਬਾਣੀ ਪੜ੍ਹਦੇ, ਜੋਧਾ ਅੰਮ੍ਰਿਤ ਧਾਰੀ ਸੀ, ਆ ਨਿਤਨੇਮ ਗੁਰਬਾਣੀ ਪੜ੍ਹਦੇ।
ਬਹੁ ਗਿਣਤੀ ਤੋਂ ਹੱਕ ਲੈਣ ਲਈ ਉਹ ਚੁੱਕਿਆ ਸੀ ਹਥਿਆਰਾਂ ਨੂੰ, ਆ ਭਿੰਡਰਾਂ ਵਾਲੇ ਸੋਚੀ ਪਾਤਾ, ਓ ਵਕਤ ਦੀਆਂ ਸਰਕਾਰਾਂ ਨੂੰ, ਉਹ ਭਿੰਡਰਾਂ ਵਾਲੇ ਸੋਚੀ ਪਾਤਾ।
ਅਠੱਤਰ ਵਰਗੇ ਸਾਕੇ ਹੋ ਗਏ, ਹਾਕਮ ਜ਼ੁਲਮ ਕਮਾਉਣ ਲੱਗੇ, ਕਰ ਅਰਦਾਸੇ ਸਿੰਘ ਸੂਰਮੇ ਮੌਤ ਨਾਲ ਟਕਰਾਉਣ ਲੱਗੇ, ਆ ਕਰ ਅਰਦਾਸੇ ਸਿੰਘ ਸੂਰਮੇ।
ਓ ਸਿਰ ਧੜ ਦੀ ਓ ਬਾਜੀ ਲਾਉਂਦੇ, ਓ ਸਿਰ ਧੜ ਦੀ ਓ ਬਾਜੀ ਲਾਉਂਦੇ, ਓ ਖਾਣ ਦਿਲਾਂ ਦੀਆਂ ਕਾਰਾਂ ਨੂੰ, ਓ ਭਿੰਡਰਾਂ ਵਾਲੇ ਸੋਚੀ ਪਾਤਾ, ਵਕਤ ਦੀਆਂ ਸਰਕਾਰਾਂ ਨੂੰ, ਓ ਭਿੰਡਰਾਂ ਵਾਲੇ ਸੋਚੀ ਪਾਤਾ।
ਜੀ ਤੇਰਾ ਸਿੰਘ ਸ਼ਹੀਦੀ ਪਾ ਗਏ, ਸੰਤਾਂ ਨੂੰ ਰੋਬ ਚੜਿਆ ਸੀ, ਅੰਮ੍ਰਿਤਸਰ ਦੀ ਧਰਤੀ ਉੱਤੇ ਖੂਨ ਵਾਲਾ ਹੜ ਹੜਿਆ ਸੀ, ਅੰਮ੍ਰਿਤਸਰ ਦੀ ਧਰਤੀ ਉੱਤੇ।
ਓ ਅਣਖੀਓ ਦੇ ਰੋਹ ਵਿੱਚ ਆ ਕੇ ਓ ਸੋਧਾ ਲਾਉਣ ਗਦਾਰਾਂ ਨੂੰ, ਓ ਭਿੰਡਰਾਂ ਵਾਲੇ ਸੋਚੀ ਪਾਤਾ ਵਕਤ ਦੀਆਂ ਸਰਕਾਰਾਂ ਨੂੰ, ਓ ਭਿੰਡਰਾਂ ਵਾਲੇ ਸੋਚੀ ਪਾਤਾ।
ਜੀ ਪਾਇਆ ਦਿੱਲੀ ਦੇ ਜਰਨੈਲਾਂ ਨੇ, ਅੰਮ੍ਰਿਤਸਰ ਨੂੰ ਘੇਰਾ ਪਾਇਆ। ਦਿੱਲੀ ਦੇ ਜਰਨੈਲਾਂ ਨੇ ਟਿੱਡੀ ਦਲ ਦੇ ਆਹੂ ਲਾਏ, ਅਣਖੀ ਵੀਰ ਮਚੈਲਾਂ ਨੇ ਟਿੱਡੀ ਦਲ ਦੇ ਆਹੂ ਲਾ
ਰਗੜੀ ਵਾਲਾ ਕਹਿੰਦਾ, ਕੁਲਦੀਪ ਰਗੜੀ ਵਾਲਾ ਕਹਿੰਦਾ, ਓ ਲਿਖਦਾ ਰੂ ਮੈਂ ਵਾਰਾਂ ਨੂੰ, ਆ ਭਿੰਡਰਾਂ ਵਾਲੇ ਸੋਚੀ ਪਾਤਾ ਵਕਤ ਦੀਆਂ ਸਰਕਾਰਾਂ ਨੂੰ, ਭਿੰਡਰਾਂ ਵਾਲੇ ਸੋਚੀ ਪਾਤਾ।
ਜੀ ਵੈਦਾ ਦਿੱਲੀੋਂ ਚੜ ਕੇ ਆਇਆ, ਵੈਦਾ ਦਿੱਲੀੋਂ ਚੜ ਕੇ ਆਇਆ, ਲੈ ਕੇ ਨਾਲ ਪਰਾੜੇ ਨੂੰ, ਭਿੰਡਰਾਂ ਵਾਲੇ ਸੰਤ ਨੂੰ ਫੜ ਕੇ ਪਾ ਦਿਓ ਦਿਓ ਵਿਚਾਲੇ ਨੂੰ, ਭਿੰਡਰਾਂ ਵਾਲੇ ਸੰਤ ਨੂੰ ਫੜ ਕੇ।
ਓ ਮੌਤ ਡੈਣ ਨੂੰ ਮਾਸੀ ਆਖੇ, ਓ ਮੌਤ ਡੈਣ ਨੂੰ ਮਾਸੀ ਆਖੇ, ਓ ਚੱਲ ਜ ਕਰ ਸਰਕਾਰਾਂ ਨੂੰ, ਆ ਭਿੰਡਰਾਂ ਵਾਲੇ ਸੋਚੀ ਪਾਤਾ ਆ ਵਕਤ ਦੀਆਂ ਸਰਕਾਰਾਂ ਨੂੰ, ਭਿੰਡਰਾਂ ਵਾਲੇ।
ਓਏ ਭਿੰਡਰਾਂ ਵਾਲੇ ਸੋਚੀ ਪਾਤਾ। ਹਰੇ ਜਗਾਰਾ ਜਾਵੇ ਨਿਹਾਲੋ ਜਾਵੇ, ਸਮੂਹ ਸ਼ਹੀਦ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ,
ਬੋਲੇ ਸੋਹਣਿਹਾਲ।
ਸਤਿ ਸ੍ਰੀ ਅਕਾਲ,
ਸਾਰੀ ਸੰਗਤ ਦੀ ਆਵਾਜ਼ ਨਹੀਂ ਆਈ, ਕਿਉਂਕਿ ਬੱਚਿਆਂ ਦਾ ਉਤਸ਼ਾਹ ਤਾਂ ਹੀ ਵਧੇਗਾ ਜੀ ਸਾਰੀ ਸੰਗਤ ਸਾਡੇ ਵਾਸਤੇ ਜੈਕਾਰਾ ਲਾਓ, ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਜੈਕਾਰਾ ਲਾਓਗੇ। ਇਸੇ ਤਰ੍ਹਾਂ ਹੀ ਇਸ ਕੌਮ ਦੀ ਸੇਵਾ ਨਿਭਾਉਂਦੇ ਰਹੀਏ। ਆਓ ਜੈਕਾਰੇ ਰਾਹੀਂ ਹਾਜ਼ਰੀ ਭਰੀਏ, ਫਿਰ ਖਿਮਾ ਦੇ ਚਾਚੂ ਹੋਵਾਂਗੇ। ਗਿਆਨੀ ਰਾਮ ਸਿੰਘ ਜੀ ਦਾ, ਮਹਾਂਪੁਰਖਾਂ ਦਾ ਧੰਨਵਾਦ। ਆਓ ਇਸੇ ਤਰ੍ਹਾਂ ਹੀ ਸੇਵਾ ਨਿਭਾਈ ਦੀ bhaisukhmeetsingh ਜੀ, ਭਾਈ ਸੁਖਜੀਤ ਸਿੰਘ ਜੀ, ਮੇਰੇ ਉਸਤਾਦ ਜੀ ਸੁਲੱਖਣ ਸਿੰਘ ਰਿਆੜ, ਪੰਥ ਦੇ ਮਹਾਨ ਕਵੀਸ਼ਰ ਸਾਹਿਬਾਨ, ਜਿਨ੍ਹਾਂ ਦੀ ਸੰਗਤ ਕਰਕੇ ਅਸੀਂ ਇਹਨਾਂ ਸਟੇਜਾਂ ਤੇ ਆਏ। ਸੋ ਆਓ ਜੈਕਾਰੇ ਰਾਹੀਂ ਹਾਜ਼ਰੀ ਭਰੀਏ, ਫਿਰ ਖਿਮਾ ਦੇ ਚਾਚੂ ਹੋਵਾਂਗੇ ਜੀ।
ਬੋਲੇ
ਸਤਿ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸੰਗਤ ਜੀ, ਫਤਿਹ ਦੀ ਆਵਾਜ਼ ਨਹੀਂ। ਗੁਰੂ ਗੋਬਿੰਦ ਸਿੰਘ ਜੀ ਨੇ ਭੰਗਾਣੀ ਦੇ ਜੰਗ ਵਿੱਚ ਲੜ ਕੇ ਫਤਿਹ, ਜੇ ਇੱਥੇ ਫਤਿਹ ਨਹੀਂ ਗਜਾਈ ਨਹੀਂ, ਹੋਰ ਫਿਰ ਕਿੱਦਾਂ ਫਤਿਹ ਪਾ ਸਕਦੇ ਹਾਂ?
ਸੱਚ ਹੈ।
ਫਤਿਹ ਕਰਾ, ਫਤਿਹ ਦਾ ਜਵਾਬ ਫਤਿਹ ਵਿੱਚ ਦੋ ਵਾਰੀ ਸਿਮਰਨ ਦਾ ਜਾਪ ਹੁੰਦਾ, ਇਸ ਕਰਕੇ ਫਤਿਹ ਦਾ ਜਵਾਬ ਦਿਆ ਕਰੋ ਸੰਗਤ ਜੀ, ਢਿੱਲੇ ਮੱਠੇ ਨਾ ਰਿਹਾ ਕਰੋ।
ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕੀ
ਫਤਿਹ।
ਧੰਨਵਾਦ, ਧੰਨਵਾਦ ਸਭ ਸੰਗਤਾਂ ਦਾ।
ਸੂਰਬੀਰ ਬਚਨ ਕੇ ਬਲੀ ਕੌਲਾ ਬਪਰੀ ਸੰਤੀ ਸ਼ੈਲੀ ਦੇ ਮਹਾਂਵਾਕਾਂ ਅਨੁਸਾਰ ਸੋ ਯੋਧਿਆਂ ਦੀਆਂ ਵਾਰਾਂ ਤੋਂ ਸਾਨੂੰ ਨਿਹਾਲ ਕਰ ਰਹੇ ਸਨ ਕਵੀਸ਼ਰੀ ਜਥਾ ਭਾਈ ਸਾਹਿਬ bhaisukhmeetsingh ਜੀ। ਬਹੁਤ ਧੰਨਵਾਦ ਹੈ ਇਹਨਾਂ ਦਾ।